ਸਭ ਤੋਂ ਪਹਿਲਾਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਮੈਂ ਉਮੀਦ ਕਰਦੀ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ। ਕੱਲ੍ਹ ਤੋਂ ਆਪਾਂ ਆਪਣੇ ਚੈਨਲ ਤੇ ਵੱਡੀਆਂ ਵੀਡੀਓ ਪਾਉਣ ਦਾ ਸਿਲਸਿਲਾ ਸ਼ੁਰੂ ਕੀਤਾ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਵੀਡੀਓ ਪਸੰਦ ਆਉਣਗੀਆਂ। ਜਿਨ੍ਹਾਂ ਵੀਵਰਸ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਕਿਰਪਾ ਕਰਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਨਾ। ਅੱਜ ਦੀ ਕਹਾਣੀ ਹੈ ਰੱਬ ਦੀ ਮਰਜ਼ੀ। ਇੱਕ ਬੱਚਾ ਆਪਣੀ ਮਾਂ ਨਾਲ ਦੁਕਾਨ ਤੇ ਖਰੀਦਦਾਰੀ ਕਰਨ ਗਿਆ। ਦੁਕਾਨਦਾਰ ਨੇ ਉਸ ਦੀ ਮਾਸੂਮੀਅਤ ਦੇਖ ਕੇ ਉਸ ਦੇ ਅੱਗੇ ਟੌਫੀਆਂ ਵਾਲਾ ਡੱਬਾ ਖੋਲ੍ਹ ਕੇ ਕਿਹਾ, ਲੈ ਬੇਟਾ, ਇਸ ਵਿੱਚੋਂ ਟੌਫੀਆਂ ਲੈ ਲੈ। ਬੱਚੇ ਨੇ ਵੀ ਬੜੇ ਪਿਆਰ ਨਾਲ ਮਨ੍ਹਾ ਕਰ ਦਿੱਤਾ। ਇਸ ਦੇ ਬਾਵਜੂਦ ਉਸ ਦੁਕਾਨਦਾਰ ਤੇ ਉਸ ਦੀ ਮਾਂ ਨੇ ਉਸ ਨੂੰ ਬਹੁਤ ਕਿਹਾ ਕਿ ਬੇਟਾ, ਟੌਫੀਆਂ ਲੈ ਲੈ, ਪਰ ਉਸ ਨੇ ਮਨ੍ਹਾ ਕਰ ਦਿੱਤਾ। ਹਾਰ ਕੇ ਦੁਕਾਨਦਾਰ ਨੇ ਖੁਦ ਹੀ ਆਪਣਾ ਹੱਥ ਡੱਬੇ ਵਿੱਚ ਪਾਇਆ ਤੇ ਮੁੱਠ ਭਰ ਕੇ ਉਸ ਬੱਚੇ ਨੂੰ ਟੌਫੀਆਂ ਦੇ ਦਿੱਤੀਆਂ। ਬੱਚੇ ਨੇ ਉਹ ਟੌਫੀਆਂ ਆਪਣੀ ਜੇਬ ਵਿੱਚ ਪਾ ਲਈਆਂ। ਜਦ ਉਹ ਮਾਂ ਪੁੱਤ ਵਾਪਸ ਆ ਰਹੇ ਸਨ ਤਾਂ ਰਸਤੇ ਵਿੱਚ ਉਸ ਦੀ ਮਾਂ ਨੇ ਉਸ ਨੂੰ ਕਿਹਾ, ਜਦੋਂ ਅੰਕਲ ਨੇ ਤੇਰੇ ਸਾਹਮਣੇ ਟੌਫੀਆਂ ਵਾਲਾ ਡੱਬਾ ਖੋਲ੍ਹ ਕੇ ਰੱਖ ਦਿੱਤਾ ਸੀ ਤਾਂ ਉਸਨੇ ਤੈਨੂੰ ਕਿਹਾ ਸੀ ਕਿ ਤੂੰ ਟੌਫੀਆਂ ਲੈ ਲੈ, ਪਰ ਤੂੰ ਟੌਫੀਆਂ ਨਹੀਂ ਲਈਆਂ। ਪਰ ਜਦ ਉਸਨੇ ਆਪਣੇ ਹੱਥ ਨਾਲ ਟੌਫੀਆਂ ਦਿੱਤੀਆਂ ਤਾਂ ਤੂੰ ਟੌਫੀਆਂ ਲੈ ਲਈਆਂ ਤੇ ਆਪਣੀ ਜੇਬ ਵਿੱਚ ਵੀ ਪਾ ਲਈਆਂ। ਤੂੰ ਅਜਿਹਾ ਕਿਉਂ ਕੀਤਾ? ਤਾਂ ਇਸ ਤੇ ਬੱਚੇ ਨੇ ਬਹੁਤ ਹੀ ਖੂਬਸੂਰਤ ਜਵਾਬ ਦਿੱਤਾ, ਮਾਂ, ਮੇਰੇ ਹੱਥ ਬਹੁਤ ਛੋਟੇ-ਛੋਟੇ ਹਨ। ਜੇ ਮੈਂ ਟੌਫੀਆਂ ਆਪਣੇ ਆਪ ਲੈਂਦਾ ਤਾਂ ਮੇਰੇ ਹੱਥ ਵਿੱਚ ਸਿਰਫ ਦੋ ਤਿੰਨ ਹੀ ਟੌਫੀਆਂ ਆਉਣੀਆਂ ਸਨ, ਜਦ ਕਿ ਅੰਕਲ ਦੇ ਹੱਥ ਵੱਡੇ-ਵੱਡੇ ਹਨ, ਇਸ ਲਈ ਉਹਨਾਂ ਦੇ ਹੱਥਾਂ ਵਿੱਚ ਜ਼ਿਆਦਾ ਟੌਫੀਆਂ ਆਈਆਂ ਤੇ ਇਸ ਕਰਕੇ ਮੈਨੂੰ ਜ਼ਿਆਦਾ ਟੌਫੀਆਂ ਮਿਲ ਗਈਆਂ। ਬਿਲਕੁਲ ਇਸੇ ਤਰ੍ਹਾਂ ਹੀ ਜਦੋਂ ਰੱਬ ਸਾਨੂੰ ਦਿੰਦਾ ਹੈ ਤਾਂ ਆਪਣੀ ਮਰਜ਼ੀ ਨਾਲ ਦਿੰਦਾ ਹੈ, ਉਹ ਸਾਡੀ ਸੋਚ ਤੋਂ ਪਰੇ ਹੁੰਦਾ ਹੈ। ਪਰ ਅਸੀਂ ਰੱਬ ਦੇ ਅੱਗੇ ਹਮੇਸ਼ਾ ਹੱਥ ਅੱਡ ਕੇ ਖੜ੍ਹੇ ਰਹਿੰਦੇ ਹਾਂ ਕਿ ਹੇ ਰੱਬਾ, ਮੈਨੂੰ ਇਹ ਦੇ, ਮੈਨੂੰ ਇਹ ਦੇ, ਪਰ ਰੱਬ ਨੇ ਤੁਹਾਡੀ ਸੋਚ ਤੋਂ ਵੀ ਵੱਧ ਤੁਹਾਡੇ ਲਈ ਰੱਖਿਆ ਹੁੰਦਾ ਹੈ। ਸਾਨੂੰ ਹਮੇਸ਼ਾ ਰੱਬ ਦੀ ਰਜ਼ਾ ਵਿੱਚ ਰਹਿਣਾ ਚਾਹੀਦਾ ਹੈ। ਰੱਬ ਨੇ ਸਾਡੇ ਲਈ ਬਹੁਤ ਚੰਗਾ ਸੋਚ ਕੇ ਰੱਖਿਆ ਹੁੰਦਾ ਹੈ। ਕੀ ਪਤਾ ਰੱਬ ਸਾਨੂੰ ਪੂਰਾ ਸਮੁੰਦਰ ਦੇਣਾ ਚਾਹੁੰਦਾ ਹੋਵੇ ਤੇ ਅਸੀਂ ਰੱਬ ਅੱਗੇ ਚਮਚਾ ਲੈ ਕੇ ਖੜ੍ਹੇ ਹੋਈਏ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਕਹਾਣੀ ਪਸੰਦ ਆਈ ਹੋਵੇਗੀ। ਜੇਕਰ ਕਹਾਣੀ ਪਸੰਦ ਆਈ ਤਾਂ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ ਜੀ।